ਮਨੀ ਚਲਾ ਗਿਆ ਮੇਰਾ, ਇਹਨਾਂ ਨੇ ਮਾਰਤਾ ਮੇਰਾ ਮਨੀ। ਹਾਏ, ਮਨੀ ਮਾਰਤਾ ਮੇਰਾ। ਹਾਏ ਰੱਬ ਜੀ। ਮੈਂ ਇਹਨਾਂ ਨਾਲ ਇੰਨਾ ਪਿਆਰ ਕਰਦੀ ਸੀ, ਇਹਨਾਂ ਨੇ ਮੈਨੂੰ ਲੁੱਟ ਲਿੱਤਾ।
ਚਾਚੀ, ਰੋਵੋ ਨਾ, ਨਾ ਰੋਵੋ। ਸਾਡੇ ਨਾਲ ਮਾੜਾ।
ਕਿਉਂ ਨਾ ਰੋਵਾਂ?
ਮੇਰੇ ਨਾਲ ਤਾਂ ਜੋ ਬੀਤ ਗਈ, ਬੀਤ ਗਈ, ਉਹਨੇ ਵਾਪਸ ਤਾਂ ਹੁਣ ਆਉਣਾ ਨਹੀਂ, ਲੇਕਿਨ ਇਹ ਮੈਨੂੰ ਨਜ਼ਰ ਨਾ ਆਉਣ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਮੇਰਾ ਆਸ਼ੀਸ਼ ਸ਼ਰਮਾ, ਆਸ਼ੂ ਨਾਮ ਹੈ ਮੇਰਾ।
ਤੇ ਕੀ ਗੱਲ ਹੋਈ ਜੀ?
ਸਰ, ਇਹ ਮੇਰੇ ਤਾਏ ਦਾ ਲੜਕਾ ਮਨੀ, ਇਹ ਸੰਡੇ ਤੋਂ ਰਾਤ ਤੋਂ ਹੀ ਲਾਪਤਾ ਸੀਗਾ। ਸਾਨੂੰ ਅਗਲੇ ਦਿਨ ਮੰਡੇ ਨੂੰ ਪਤਾ ਲੱਗਾ ਕਿ ਇਹ ਘਰ ਨਹੀਂ ਆਇਆ ਰਾਤ ਦਾ ਪੂਰੀ। ਤੇ 3, 3:30 ਪਤਾ ਲੱਗਾ ਮੈਨੂੰ ਕਿ ਇਹ ਲਾਪਤਾ, ਰਾਤ ਘਰ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਕੈਮਰੇ ਕੁਮਰੇ ਦੇਖਣ ਲੱਗ ਪਏ ਆ। ਇਹਦੀ ਵਾਈਫ ਦੇ ਮੁਤਾਬਕ ਜੋ ਜੋ ਬੋਲਿਆ, ਉਹ ਗੁੰਮਰਾਹ ਕਰਦੀ ਰਹੀ, ਝੂਠ ਬੋਲੀ ਗਈ। ਉਹ ਇਹ 3-4 ਦਿਨ ਉਹਦੇ ਹਿਸਾਬ ਨਾਲ ਲੱਭਦੇ ਰਹੇ। ਫਿਰ ਸਾਨੂੰ ਰਾਤ ਨੂੰ ਸ਼ੋਅ ਹੋਇਆ ਕਿ ਕੋਈ ਬੰਦਾ ਆਇਆ ਘਰ ਤੇ ਨਿਕਲਿਆ ਵੀ ਹੈ। ਉਹਦੇ ਹਿਸਾਬ ਨਾਲ ਆਪਾਂ ਕੈਮਰੇ ਇਨਵੈਸਟੀਗੇਟ ਕੀਤੇ ਆ ਤੇ ਉਹਦੇ ਹਿਸਾਬ ਨਾਲ ਸਾਰਾ ਪਤਾ ਲੱਗਾ।
ਉਹ ਬੰਦਾ ਪਤਾ ਚੱਲਿਆ ਜਿਹੜਾ ਆਇਆ ਸੀ?
ਹਾਂਜੀ, ਉਹ ਬਿਲਕੁਲ ਘਰ ਦੇ ਸਾਹਮਣੇ ਫੋਟੋਗ੍ਰਾਫਰ ਹੈ ਸੋਨੂ ਸ਼ਰਮਾ, ਉਹ ਸੀਗਾ।
ਉਸ ਟਾਈਮ ਕਿੱਥੇ ਹੈਗਾ?
ਉਹ ਕੈਮਰਿਆਂ 'ਚ ਤੇ ਉਹਨੇ ਮੂੰਹ ਢੱਕਿਆ ਦਾ ਸੀਗਾ। ਫਿਰ ਉਹਨੇ 6 ਕੋਈ ਤੜਕੇ ਉੱਥੇ ਘਿਓ ਮੰਡੀ ਐਕਟਿਵਾ ਲਾ ਕੇ ਆਇਆ ਸਾਰਾ ਕ੍ਰਾਈਮ ਕਰਨ ਤੋਂ ਬਾਅਦ। ਉਹਦੀ ਚਾਲ ਤੋਂ ਸਾਨੂੰ ਸ਼ੱਕ ਪਿਆ।
ਤੇ ਕੀ ਕਾਰਨ ਹੈ ਜਿਹੜਾ ਮਾਰਿਆ ਗਿਆ ਵਾ ਤੁਹਾਡੇ ਭਰਾ ਨੂੰ?
ਇਹ ਅਫੇਅਰ ਸੀਗੇ ਇਹਨਾਂ ਦਾ, 3 ਕੁ ਸਾਲ ਤੋਂ ਚੱਲਦਾ ਪਿਆ ਸੀਗਾ।
ਹੂੰ, ਹੂੰ। ਕਿਹਨਾਂ ਦਾ?
ਮਨੀ ਸ਼ਰਮਾ ਦੀ ਵਾਈਫ ਦਾ ਤੇ ਸਾਹਮਣੇ ਫੋਟੋਗ੍ਰਾਫਰ ਦਾ।
ਤੇ ਕੁਝ ਪਤਾ ਲੱਗਾ ਕਿਸੇ ਹਥਿਆਰ ਦੇ ਨਾਲ ਮਾਰਿਆ ਗਿਆ ਜਾਂ?
ਨਹੀਂ, ਇਹ ਇਨਵੈਸਟੀਗੇਸ਼ਨ ਚ ਪੁਲਿਸ ਨੇ ਦੱਸਿਆ ਨਹੀਂ ਅਜੇ ਕਿ ਪਹਿਲਾਂ ਉਹਨੂੰ ਮਾਰਿਆ ਕੁਛ ਜਾਂ ਉਹਦਾ ਸਿੱਧਾ ਗਲਾ ਹੀ ਦਬਾਇਆ, ਕੁਛ ਨਹੀਂ ਪ੍ਰੋਪਰ ਪਤਾ ਲੱਗਾ।
ਤੇ ਹੁਣ ਕਿੱਥੇ ਹੈਗੀ ਬੋਡੀ ਐਟ?
ਬੋਡੀ ਪੋਸਟਮਾਰਟਮ ਹੋ ਰਿਹਾ, ਬੋਰਡ ਮੀਟਿੰਗ ਬੈਠ ਰਹੀ ਉੱਥੇ ਤੇ ਫਿਰ ਬੋਡੀ ਰਿਸੀਵ ਕਰਾਂਗੇ ਆਪਾਂ।
ਠੀਕ।